ਮੁਸ਼ਕਲ ਇਹ ਆ ਰਹੀ ਹੈ ਵੀ ਇਹ ਸੜਕ ਪਿਛਲੇ 4-5 ਮਹੀਨੇ ਤੋਂ ਜਿਹੜੀ ਆ ਇਹ ਟੁੱਟੀ ਦੀ ਆ, ਇਹਨਾਂ ਪੁੱਟਤੀ ਆ। ਪਿੰਡਾਂ ਵਿੱਚੋਂ ਕੋਈ ਗਾਹਕ ਸ਼ਹਿਰ ਨੂੰ ਨਿਕਲਦਾ ਹੀ ਨਹੀਂ ਕਿਉਂਕਿ ਸੜਕ ਟੁੱਟੀ ਆ। ਵਿੱਚੋਂ ਲੋਕੀ ਪਰਲੇ ਰੋਡ ਨੂੰ ਨਿਕਲ ਜਾਂਦਾ, ਕੋਈ ਦਰਾਂਗੇ ਰੋਡ ਨੂੰ ਨਿਕਲ ਜਾਂਦਾ, ਕੋਈ ਘਰਾਂ ਨੂੰ ਰੋਡ ਨਿਕਲ ਜਾਂਦਾ। ਸਾਡੇ ਇੱਥੇ ਬਿਲਕੁਲ ਗਾਹਕੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਆ। 8 ਕਰੋੜ 15 ਲੱਖ ਦਾ ਪ੍ਰੋਜੈਕਟ ਆ ਤੇ ਸਮਝ ਨਹੀਂ ਲੱਗਣ ਦੀ ਵੀ ਪੈਸੇ ਲੱਗਣ ਕਿੱਥੇ ਡੇ ਨੇ ਤੇ ਕਰਨ ਕੀ ਡੇ ਨੇ, ਕੁਝ ਨਹੀਂ ਸਮਝ ਲੱਗ ਰਹੀ ਇੱਥੇ ਦੇ ਡਿਪਾਰਟਮੈਂਟ। ਮੈਂ ਜੀ ਅਜੇ ਸ਼ਰਮਾ, ਮੇਰੀ ਪ੍ਰੇਮ ਨਗਰ ਹਰਦੋਛੰਡੀ ਰੋਡ ਤੇ ਦੁਕਾਨ ਆ। ਮੁਸ਼ਕਲ ਇਹ ਆ ਰਹੀ ਹੈ ਵੀ ਇਹ ਸੜਕ ਪਿਛਲੇ 4-5 ਮਹੀਨੇ ਤੋਂ ਜਿਹੜੀ ਆ ਇਹ ਟੁੱਟੀ ਦੀ ਆ, ਇਹਨਾਂ ਪੁੱਟਤੀ ਆ। ਇਹਨਾਂ ਕੋਲ ਮਸ਼ੀਨ ਲਿਆ ਕੇ ਇੱਕੋ ਦਿਨ ਦੇ ਵਿੱਚ ਹੀ, 2 ਦਿਨ ਦੇ ਵਿੱਚ ਵਿੱਚ ਹੀ ਜਿਹੜੀ 14-15 ਕਿਲੋਮੀਟਰ ਸੜਕ ਜਿਹੜੀ ਆ ਪੁੱਟ ਛੱਡੀ ਆ ਮਸ਼ੀਨ ਲਾ ਕੇ, ਜਦ ਕਿ ਚਾਹੀਦਾ ਤੇ ਇਦਾਂ ਹੈਗਾ ਵੀ ਥੋੜੀ ਥੋੜੀ ਪੁੱਟੋ, 2-2 3-3 ਕਿਲੋਮੀਟਰ ਪੁੱਟੋ ਤੇ ਫਿਰ ਉੱਤੇ ਆਪਣਾ ਉਹਨੂੰ ਕੰਪਲੀਟ ਕਰੋ। ਇਹਨਾਂ ਤੇ ਤਕਰੀਬਨ ਹੀ ਪੁੱਟ ਛੱਡੀ। ਹੁਣ ਪਿੰਡਾਂ ਵਿੱਚੋਂ ਕੋਈ ਗਾਹਕ ਸ਼ਹਿਰ ਨੂੰ ਨਿਕਲਦਾ ਹੀ ਨਹੀਂ ਕਿਉਂਕਿ ਸੜਕ ਟੁੱਟੀ ਆ। ਵਿੱਚੋਂ ਲੋਕੀ ਪਰਲੇ ਰੋਡ ਨੂੰ ਨਿਕਲ ਜਾਂਦਾ, ਕੋਈ ਦਰਾਂਗੇ ਰੋਡ ਨੂੰ ਨਿਕਲ ਜਾਂਦਾ, ਕੋਈ ਘਰਾਂ ਨੂੰ ਰੋਡ ਨਿਕਲ ਜਾਂਦਾ। ਸਾਡੇ ਇੱਥੇ ਬਿਲਕੁਲ ਗਾਹਕੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਆ। ਅਸੀਂ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦੇ ਆ ਕਿ ਸੜਕ ਜਿਹੜੀ ਆ ਉਹ ਛੇਤੀ ਛੇਤੀ ਕੰਪਲੀਟ ਕੀਤੀ ਜਾਏ ਤਾਂ ਕਿ ਦੁਕਾਨਦਾਰ ਵੀ ਆਪਣੀ ਰੋਜੀ ਰੋਟੀ ਵਾਸਤੇ ਗਾਂਹ ਚੱਲ ਸਕੇ।
ਪੱਥਰ ਵੀ ਵੱਜਦੇ ਨੇ
ਪੱਥਰ ਏਦਾਂ ਜੀ, ਆਹ ਦੇਖੋ, ਇਹ ਸੜਕ ਜਿਹੜੀ ਆ ਇਹ ਟੁੱਟੀ, ਜਿੱਦਾਂ ਟੁੱਟੀ ਆ, ਇੱਥੋਂ ਪੱਥਰ ਵੱਜਾ, ਇਹ ਪਾਰਲਰ ਵਾਲੇ ਦਾ 20,000 ਦਾ ਨੁਕਸਾਨ ਹੋ ਗਿਆ, ਪੱਥਰ ਵੱਜ ਕੇ ਸ਼ੀਸ਼ਾ ਟੁੱਟ ਗਿਆ। ਹੁਣ ਇੰਨਾ ਵੀ ਜਿਹੜਾ ਸ਼ਹਿਰ ਦੇ ਵਿੱਚ ਦੁਕਾਨਾਂ ਦੇ ਵਿੱਚ ਇਹ ਟੋਟਾ ਤੇ ਸਭ ਤੋਂ ਪਹਿਲਾਂ ਬਣਾਉਣਾ ਚਾਹੀਦਾ। ਇਹਨੂੰ 3-4 ਮਹੀਨੇ ਹੋ ਗਏ ਵੀ ਟੋਟਾ ਇਦਾਂ ਹੀ ਪਿਆ। ਇਹ ਅਜੇ ਮਹਾਜਨ ਹਸਪੀਟਲ ਦੇ ਬਿਲਕੁਲ ਸਾਹਮਣੇ ਟੋਟਾ ਤੇ ਇਹ ਆਪਣੇ ਬਿੱਟਾ ਸਵੀਟ ਤੱਕ ਇਹ ਟੋਟਾ ਹੈ ਜੀ।
ਕਿੰਨੇ ਮੁਕੰਮਲ ਕਰਨੀ ਹੈ ਸੜਕ?
ਇਹ PWD department ਦੀ ਜ਼ਿੰਮੇਵਾਰੀ ਬਣਦੀ ਹੈ। ਮੇਰੇ ਖਿਆਲ 8 ਕਰੋੜ 15 ਲੱਖ ਦਾ ਪ੍ਰੋਜੈਕਟ ਆ ਤੇ ਸਮਝ ਨਹੀਂ ਲੱਗਣ ਦੀ ਵੀ ਪੈਸੇ ਲੱਗਣ ਕਿੱਥੇ ਡੇ ਨੇ ਤੇ ਕਰਨ ਕੀ ਡੇ ਨੇ, ਕੁਝ ਨਹੀਂ ਸਮਝ ਲੱਗ ਰਹੀ ਇੱਥੇ ਦੇ ਡਿਪਾਰਟਮੈਂਟ ਦੀ।
ਸ਼੍ਰੀ ਕ੍ਰਿਸ਼ਨਾ ਲੈਬੋਰਟਰੀ ਆਪਣੀ ਇੱਥੇ ਹਰਦੋਛਨੀ ਰੋਡ ਤੇ। ਸਰ, ਆਪਣੇ 13 ਕਿਲੋਮੀਟਰ ਦੀ ਸੜਕ ਸੀ ਇਹ ਵਾਲੀ, ਠੀਕ ਹੈ ਜੀ। ਹਲੇ ਤੱਕ ਇਹ ਸੜਕ ਮਤਲਬ ਕੰਪਲੀਟ ਨਹੀਂ ਹੋ ਪਾਈ। ਇੱਥੇ ਈ ਰਿਕਸ਼ੇ ਡੇਲੀ ਕੋਈ ਨਾ ਕੋਈ ਈ ਰਿਕਸ਼ਾ ਪਲਟਦਾ, ਕਈ ਕਿਸੇ ਦੇ ਬੱਚਿਆਂ ਦੇ ਸੱਟ ਲੱਗਦੀ ਹੈ, ਕੁਝ ਲੇਡੀਜ਼ ਦੇ ਸੱਟ ਲੱਗਦੀ ਹੈ। ਬਟ PWD ਅੱਗੇ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਸ ਸੜਕ ਨੂੰ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਏ।
ਕਿੰਨੇ ਕੁ ਸਕੂਲ ਜਾਂ ਕਿੰਨੇ ਕਾਲਜ?
ਇਧਰ ਸਰ ਆਪਣੇ ਸੁਖਜਿੰਦਰਾ ਕਾਲਜ ਹੈ, ਯੂਨੀਵਰਸਿਟੀ ਹੈ, ਗੋਲਡਨ ਕਾਲਜ ਹੈ।